ਤੇ ਮੈਂ ਓ ਮੇਰੀ, ਕੀ ਕਿਹਾ? ਕੀ ਕਿਹਾ? ਕੀ ਕਿਹਾ? ਇੱਥੇ ਆ ਜਾ ਮੇਰੇ ਕੋਲ, ਆ ਜਾ, ਆ ਜਾ, ਆ ਜਾ। ਮੁੰਡੇ ਲਈ ਤਾੜੀ ਵਜਾਓ। ਉਹ ਪੰਜਾਬੀ ਬੋਲੇ ਨਾ ਤੇ ਮੈਂ ਇੰਗਲਿਸ਼ ਵਿੱਚ, ਉਹ ਮੇਰੀ ਲੁੱਕ ਤੇ, ਤੇ ਮੈਂ ਉਹਦੇ। ਇਹਨਾਂ ਮੁੰਡਿਆਂ ਲਈ ਤਾੜੀਆਂ ਜਿਨ੍ਹਾਂ ਨੇ ਸੋਹਣੀਆਂ ਸੋਹਣੀਆਂ ਪੱਗਾਂ ਬੰਨ੍ਹੀਆਂ ਹੋਈਆਂ। ਉਹ ਮੇਰੀ ਪੱਗ ਤੇ ਮਰਦੀ ਸੀ ਤੇ ਮੈਂ ਉਹਦੀ ਗੁੱਤ ਤੇ ਮਰਦਾ। ਉਹ ਪੰਜਾਬੀ ਬੋਲੇ ਨਾ ਤੇ ਮੈਂ ਇੰਗਲਿਸ਼ ਵਿੱਚ ਅੜਦਾ ਸੀ। ਉਹ ਮੇਰੀ ਲੁੱਕ ਤੇ ਮਰਦੀ ਸੀ ਤੇ ਮੈਂ ਉਹਦੇ।
ਇੱਥੋਂ 40 ਕਿਲੋਮੀਟਰ ਦੂਰ ਸੁੱਕੇ ਰੁੱਖਾਂ ਤੇ ਬੈਠੀਆਂ ਗਿੱਧਾਂ ਨੂੰ ਦੇਖ ਸਕੇ ਕਦੀ? ਜਿੱਥੇ ਕਿਤੇ ਤੇਰੀ ਮਾਂ ਦਾ ਹੱਸਦਾ ਵਸਦਾ ਘਰ ਹੁੰਦਾ ਸੀ, ਅੱਜ ਇੱਥੇ ਸੜੀ ਹੋਈ ਜ਼ਮੀਨ ਦਾ ਇੱਕ ਕਾਲਾ ਕਾਲਾ ਜਿਹਾ ਟੋਟਾ ਜੱਗਿਆ, ਜਿਹਦੀ ਮਿੱਟੀ ਨੂੰ ਵੇਖ ਕੇ ਸਾਹਿਬਾਂ ਆਪਣੇ ਪੰਨੂ ਤੇ ਹੀਰਾਂ ਆਪਣੇ ਰਾਂਝੇ ਛੱਡ ਕੇ ਮਰ ਗਈਆਂ, ਦਫਨ ਹੋ ਗਈਆਂ, ਫਨਾ ਹੋ ਗਈਆਂ। ਅੱਜ ਦਾ ਮਿਰਜ਼ਾ ਪਹਿਲਾਂ ਆਪਣੀ ਮਾਂ ਕੋਲੋਂ ਇਹ ਤਾਂ ਪੁੱਛੇ ਕਿ ਜੰਗ ਸਿੰਘ ਦੇ ਸਾਹਮਣੇ ਖੜ੍ਹਨ ਲਈ ਕਿਹੜਾ ਕਿਹੜਾ ਰਿਸ਼ਤਾ ਲੈ
ਸਾਰਿਆਂ ਨੂੰ ਸੰਗਰੂਰ ਬਹੁਤ ਬਹੁਤ ਸ਼ੁਕਰੀਆ। ਮੈਂ ਕੁਝ ਕਹਾਂ ਉਸ ਤੋਂ ਪਹਿਲਾਂ, ਪਹਿਲੀ ਵਾਰੀ ਕਹਿਣ ਲੱਗੀ ਆ, ਉਹ ਜਿਵੇਂ ਮੋਦੀ ਭਾਈ ਕਹਿੰਦਾ ਨਾ ਬਈ ਆ ਜਿਹੜੇ ਸ਼ਹਿਰ 'ਚ ਜਾਂਦਾ ਮੇਰਾ ਬੜਾ ਲਗਾਵ ਹੈ, ਸੋ ਮੈਂ ਵੀ ਅੱਜ ਕਹਿੰਦੀ ਸੰਗਰੂਰ ਨਾਲ ਮੇਰਾ ਬੜਾ ਅਸਰ ਲਗਾਵ ਹੈ। ਫਿਲਮ ਆ ਰਹੀ ਹੈ 1 ਮਾਰਚ ਨੂੰ, ਬੂ ਮੈਂ ਡਰ ਗਈ। ਜਿੱਦਾਂ ਯੋਗਰਾਜ ਸਰ ਨੇ ਦੱਸਿਆ ਕਿ ਬਹੁਤ ਵਧੀਆ movie ਆ, ਕਾਮੇਡੀ ਵੀ ਆ, ਪਿਆਰ ਮੁਹੱਬਤ ਵੀ ਆ, ਥੋੜ੍ਹੀ ਜਿਹੀ ਛੇੜਛਾੜ ਵੀ ਆ, ਜਿਹੜੀ ਜ਼ਿੰਦਗੀ 'ਚ ਜ਼ਰੂਰੀ ਆ, ਹਨਾ। ਮਿੱਠੇ ਦੇ ਨਾਲ ਨਾਲ ਥੋੜ੍ਹਾ ਨਮਕੀਨ ਹੋਣਾ ਵੀ ਬੜਾ ਜ਼ਰੂਰੀ।
ਬਹੁਤ ਆਵਾਜ਼ਾਂ ਆ ਰਹੀਆਂ, ਬਹੁਤ ਚੰਗਾ ਲੱਗ ਰਿਹਾ ਹੈ। ਬਾਕੀ ਜਿਵੇਂ ਸਾਰਿਆਂ ਨੇ ਤੁਹਾਨੂੰ ਫਿਲਮ ਦੇ ਬਾਰੇ ਦੱਸਿਆ ਹੈ, ਸਾਡੀ ਫਿਲਮ ਆ ਰਹੀ ਹੈ, ਕਿੰਨੀ ਤਰੀਕ ਨੂੰ ਆ ਰਹੀ ਹੈ? ਵੈਰੀ ਗੁੱਡ, ਬੜੇ ਸਮਾਰਟ ਸਾਰੇ ਹੈਗੇ ਆ। ਬਟ ਆਹ ਹੋਰਰ ਕਾਮੇਡੀ ਫਿਲਮ ਆ, ਹਲੇ ਤੱਕ ਇਹੋ ਜਿਹੀ ਫਿਲਮ ਹੋਰਰ ਕਾਮੇਡੀ ਨਹੀਂ ਆਈ ਤੇ ਬਹੁਤ ਹੀ ਜ਼ਿਆਦਾ ਐਂਟਰਟੇਨਿੰਗ, ਬੜੀ ਲਾਈਟ ਹਾਰਟਡ ਫਨ ਰਾਈਡ ਹੈਗੀ ਹੈ ਤੇ ਆਮ ਸ਼ੋਰ ਤੁਹਾਨੂੰ ਸਾਰਿਆਂ ਨੂੰ ਪਸੰਦ ਆਊਗੀ। ਇੰਨੇ ਵੱਡੇ ਵੱਡੇ ਆਰਟਿਸਟ ਹੈਗੇ ਆ, ਬਹੁਤ ਮਿਹਨਤ ਨਾਲ ਫਿਲਮ ਬਣਾਈ ਹੈ। ਸਾਡੇ ਪ੍ਰੋਡਿਊਸਰ ਸਾਹਿਬ ਨੇ, ਡਾਇਰੈਕਟਰ ਨੇ, ਰਾਈਟਰ ਨੇ, ਸਾਰਿਆਂ ਨੇ ਬਹੁਤ ਆਰਟਿਸਟ ਨੇ ਹੈਲਪ, ਮਤਲਬ ਬਹੁਤ ਵਧੀਆ ਤਰੀਕੇ ਨਾਲ ਕੀਤਾ ਕੰਮ। ਤੇ ਹੁਣ ਤੁਸੀਂ ਸਾਰੇ ਜਿਵੇਂ ਸਾਰੀ ਪੰਜਾਬੀ ਫਿਲਮਾਂ ਨੂੰ ਸਪੋਰਟ ਕਰਦੇ ਹੋ, ਹੋਰ ਜ਼ਿਆਦਾ ਸਪੋਰਟ ਕਰੋ, ਕਿਉਂਕਿ ਤੁਹਾਡੀ ਸਪੋਰਟ ਦੇ ਨਾਲ ਹੀ ਆਪਾਂ ਇੱਥੇ ਆਂਦੇ ਰਵਾਂਗੇ। ਤੇ ਦੇਖ ਕੇ ਆਓਗੇ ਫਿਰ ਸਾਰੇ? ਆਵਾਜ਼ ਹੀ ਨਹੀਂ ਆ ਰਹੀ ਹੁਣ। ਹਾਂ।